Police Darpan TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਚੰਦਰ ਮੜੀਆ। ਔਰ ਦੋਸਤੋ, ਇਸ ਵਕਤ ਮੈਂ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਇੱਕ ਹੈਲਥ ਸੈਂਟਰ, ਕਮਿਊਨਿਟੀ ਹੈਲਥ ਸੈਂਟਰ ਟਿੱਬਾ ਵਿਖੇ ਮੌਜੂਦ ਹਾਂ। ਖਾਸ ਕਰ ਮੌਜੂਦ ਹੋਣ ਦਾ ਇਹ ਹੈ ਕਿ ਲਗਭਗ ਪਿਛਲੇ ਕਰੀਬ 3 ਤੋਂ 4 ਮਹੀਨਿਆਂ ਤੋਂ ਇੱਕ ਕਾਫੀ ਦਿੱਕਤ ਜਿਹੜੀ ਇੱਥੋਂ ਦੇ ਮਰੀਜ਼ਾਂ ਨੂੰ ਆ ਰਹੀ ਹੈ, ਇੱਥੋਂ ਦੇ ਲੋਕਾਂ ਨੂੰ ਆ ਰਹੀ ਹੈ ਕਿ ਇੱਥੋਂ ਦੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਨਾ ਪੂਰੀਆਂ ਤਰ੍ਹਾਂ ਦੇ ਨਾਲ ਉਹ ਜਿਹੜੀਆਂ ਬੰਦ ਹੋ ਚੁੱਕੀਆਂ ਨੇ। ਫਿਲਹਾਲ ਤੁਹਾਡੇ ਨਾਲ ਤਸਵੀਰ ਇੱਕ ਸਾਂਝੀ ਕਰਨ ਜਾ ਰਿਹਾ ਹਾਂ। ਉਹ ਤਸਵੀਰ ਦੇ ਵਿੱਚ ਤੁਸੀਂ ਇੱਕ ਬੋਰਡ ਦੇਖ ਸਕਦੇ ਹੋ। ਉਹ ਬੋਰਡ ਦੇ ਵਿੱਚ ਜਿਹੜੇ ਕੁਝ ਸ਼ਬਦ ਲਿਖੇ ਗਏ ਨੇ, ਉਹਨਾਂ ਨੂੰ ਤੁਸੀਂ ਖਾਸ ਤੌਰ ਤੇ ਦੇਖ ਸਕਦੇ ਹੋ ਕਿ ਸੀਐਚਸੀ ਟਿੱਬਾ ਵਿਖੇ ਡਾਕਟਰਾਂ ਦੀ ਕਮੀ ਕਾਰਨ ਰਾਤ ਦੀ ਜਿਹੜੀ ਡਿਊਟੀ ਅਗਲੇ ਹੁਕਮਾਂ ਤੱਕ ਬੰਦ ਹੈ। ਫਿਲਹਾਲ ਜਿਹੜਾ ਇਹ ਬੋਰਡ ਹੈ, ਪਿਛਲੇ 3-4 ਮਹੀਨਿਆਂ ਤੋਂ ਇਸੇ ਤਰ੍ਹਾਂ ਦੇ ਨਾਲ ਇੱਕ ਕੁਰਸੀ ਦੇ ਉੱਤੇ ਰੱਖਿਆ ਗਿਆ ਹੈ ਔਰ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੂਬੇ ਭਰ ਦੇ ਵਿੱਚ ਜਿਹੜੇ ਉਹ ਡਾਕਟਰਾਂ ਦੀ ਜਿਹੜੀ ਕਮੀ ਇੱਥੋਂ ਤੱਕ ਆ ਚੁੱਕੀ ਹੈ ਕਿ ਮਰੀਜ਼ਾਂ ਨੂੰ ਜਿਹੜੀਆਂ ਕਿੰਨੀਆਂ ਵੱਡੀਆਂ ਪਰੇਸ਼ਾਨੀਆਂ ਔਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ 10 ਵਜੇ ਦਾ ਕਰੀਬ ਸਮਾਂ ਹੋ ਚੁੱਕਿਆ ਹੈ ਔਰ ਅਗਰ ਇਸ ਵੇਲੇ ਕੋਈ ਮਰੀਜ਼ ਇੱਥੇ ਆਉਂਦਾ ਹੈ ਤਾਂ ਵੱਡੀ ਦਿੱਕਤ ਇਸ ਕਰਕੇ ਉਹਨੂੰ ਪੈਦਾ ਹੋਵੇਗੀ ਕਿ ਇੱਥੇ ਕੋਈ ਵੀ ਤਰ੍ਹਾਂ ਦਾ ਉਸਦਾ ਇਲਾਜ ਨਹੀਂ ਹੋਵੇਗਾ। ਅਗਰ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਮਾਈਨਰ ਕੋਈ ਪ੍ਰੋਬਲਮ ਆਉਂਦੀ ਹੈ ਉਹਨੂੰ, ਤਾਂ ਕਿਤੇ ਨਾ ਕਿਤੇ ਕੁਝ ਮੈਡੀਸਿਨ ਦੇ ਕੇ ਉਹਨਾਂ ਨੂੰ ਇੱਥੋਂ ਰੈਫਰ ਕਰ ਦਿੱਤਾ ਜਾਵੇਗਾ। ਫਿਲਹਾਲ ਮੇਰੇ ਨਾਲ ਇੱਥੋਂ ਦੇ ਜਿਹੜੇ ਕਰਮਚਾਰੀ ਮੌਜੂਦ ਨੇ, ਸਿਹਤ ਵਿਭਾਗ ਦੇ ਨਾਲ ਸੰਬੰਧਿਤ ਨੇ, ਉਹ ਥੋੜ੍ਹੀ ਬਹੁਤ ਜਾਣਕਾਰੀ ਦੇ ਸਕਦੇ ਨੇ ਇਸ ਦੇ ਬਾਰੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੈਂ ਮਾਨਵਦੀਪ ਜੰਮੂ, ਸਟਾਫ ਨਰਸ।
ਜੀ ਮੈਮ, ਕਾਫੀ ਦਿੱਕਤ ਭਰੀ ਇਹ ਜਿਹੜੀ ਹੈ ਸਥਿਤੀ ਬਣੀ ਹੋਈ ਹੈ, ਕਿਉਂਕਿ ਡਾਕਟਰਾਂ ਦੀ ਜਿਵੇਂ ਦੱਸਿਆ ਜਾ ਰਿਹਾ ਕਿ ਕਮੀ ਹੈ ਇੱਥੇ। ਤੇ ਇਸ ਵਕਤ ਜਿਹੜਾ ਸਮਾਂ ਹੁੰਦਾ ਹੈ, ਵੈ ਲਗਭਗ ਕਾਫੀ ਮਰੀਜ਼ ਇੱਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਕੋਈ ਦਿੱਕਤ ਪਰੇਸ਼ਾਨੀ ਹੋ ਜਾਂਦੀ ਹੈ, ਤੇ ਫਿਰ ਕਿਸ ਤਰੀਕੇ ਦੇ ਨਾਲ ਡੀਲ ਕੀਤਾ ਜਾ ਰਿਹਾ ਉਹਨਾਂ ਨੂੰ?
ਉਹਨਾਂ ਨੂੰ ਥੋੜ੍ਹੀ ਬਹੁਤੀ ਮੈਡੀਸਨ ਦੇ ਕੇ, ਟੈਬਲੇਟ ਦੇ ਕੇ ਅਸੀਂ ਵਾਪਸ ਭੇਜ ਦਿੰਦੇ ਹਾਂ ਜੀ, ਕਿਉਂਕਿ ਡਾਕਟਰ ਤੋਂ ਬਿਨਾਂ ਫਿਰ ਅਥਾਰਟੀ ਨਹੀਂ ਹੈ ਕਿ ਅਸੀਂ ਕੁਛ ਕਰ ਸਕੀਏ। ਤੇ ਸਵੇਰੇ 8 ਤੋਂ 4 ਵਜੇ ਤੱਕ ਸਾਡੇ ਕੋਲ ਡਾਕਟਰਸ ਹੁੰਦੇ ਨੇ ਤੇ ਜਿਹੜੇ ਉਸ ਤੋਂ ਬਾਅਦ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਫਿਰ ਅਸੀਂ ਕਪੂਰਥਲਾ ਜਾਂ ਸੁਲਤਾਨਪੁਰ ਭੇਜਦੇ ਹਾਂ ਜੀ।
ਦੇਖੋ, ਦਿੱਕਤ ਕਿਤੇ ਨਾ ਕਿਤੇ ਬਣ ਜਾਂਦੀ ਹੈ, ਕਿਉਂਕਿ ਕਈ ਵਾਰੀ ਮਰੀਜ਼ ਇਹੋ ਜਿਹੀ ਸਥਿਤੀ ਦੇ ਵਿੱਚ ਆ ਜਾਂਦਾ ਹੈ ਤੇ ਸੰਭਾਲਣਾ ਬੜਾ ਔਖਾ ਹੋ ਜਾਂਦਾ ਹੈ। ਤੇ ਤੁਹਾਨੂੰ ਲੱਗਦਾ ਹੈ ਕਿ ਉਸ ਵਕਤ ਉਸ ਨੂੰ ਰੈਫਰ ਕਰਨਾ ਸਹੀ ਹੈ ਜਾਂ ਕਿਤੇ ਨਾ ਕਿਤੇ ਕੁਝ ਅਧਿਕਾਰੀਆਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਚਾਹੀਦੀ ਉਸ ਟਾਈਮ?
ਦੇਖੋ, ਉਸ ਵੇਲੇ ਅਸੀਂ ਪੇਸ਼ੈਂਟ ਦੀ ਕੰਡੀਸ਼ਨ ਦੇਖ ਕੇ ਉਹਨੂੰ ਪਹਿਲਾਂ ਰੈਫਰ ਕਰਨਾ ਹੀ ਪ੍ਰੈਫਰ ਕਰਦੇ ਹਾਂ। ਹਾਂਜੀ, ਉਹ ਅਸੀਂ ਉਹਨਾਂ ਨੂੰ ਅੱਗੇ ਹੀ ਭੇਜਦੇ ਹਾਂ ਕਿ ਪੇਸ਼ੈਂਟ ਦੀ ਜਾਨ ਬਚ ਜੇ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਡਾਕਟਰਸ ਦੀ ਕਮੀ ਹੈਗੀ ਹੈ। ਹੁਣ ਡਾਕਟਰਸ ਪੂਰੇ ਹੋਣਗੇ ਤੇ 3 ਕੁ ਮਹੀਨੇ ਤੋਂ ਇਹ ਚੀਜ਼ ਹੈ ਜੀ।
ਲਗਭਗ ਕਿੰਨੇ ਸਮੇਂ ਤੋਂ ਇਦਾਂ ਹੋ ਰਿਹਾ ਜੀ? ਪਿਛਲੇ 3 ਮਹੀਨਿਆਂ ਤੋਂ। ਫਿਲਹਾਲ ਕੋਈ ਇਸ ਸੰਬੰਧਿਤ ਵਿਭਾਗ ਨੂੰ ਕੋਈ ਚਿੱਠੀ ਲਿਖੀ ਹੋ, ਮੰਗ ਪੱਤਰ ਦਿੱਤਾ ਹੋਵੇ?
ਹਾਂਜੀ, ਹਾਂਜੀ, ਜਾ ਚੁੱਕਾ ਜੀ, ਨੌਲੇਜ ਦੇ ਵਿੱਚ ਹੈ ਹਾਇਰ ਅਥਾਰਟੀ ਦੇ, ਤੇ ਪਰ ਹੈ ਕਿ ਹੈ ਹੀ ਡਾਕਟਰਸ ਹੀ ਘੱਟ ਨੇ, ਸਾਰੇ ਬੰਨੇ ਕਮੀ ਹੈ ਹੀ ਹੈ ਜੀ।
ਬਿਲਕੁਲ, ਦੇਖੋ, ਜਿਸ ਤਰ੍ਹਾਂ ਦੱਸਿਆ ਹੈ ਕਿ ਸੰਬੰਧਿਤ ਵਿਭਾਗ ਨੂੰ ਵੀ ਇਸ ਦੀ ਜਾਣਕਾਰੀ ਜ਼ਰੂਰ ਹੈ। ਪਿਛਲੇ 3 ਤੋਂ 4 ਮਹੀਨੇ ਤੋਂ ਜਿਹੜਾ ਬੋਰਡ ਇਸੇ ਤਰ੍ਹਾਂ ਦੇ ਨਾਲ ਇੱਥੇ ਲੱਗਾ ਹੋਇਆ ਹੈ ਔਰ ਕਿਤੇ ਨਾ ਕਿਤੇ ਜਿਹੜੀ ਡਾਕਟਰਾਂ ਦੀ ਕਮੀ, ਉਸ ਨੂੰ ਪੂਰਾ ਕਰਨ ਦੇ ਲਈ ਜਿਹੜਾ ਮੰਗ ਪੱਤਰ ਵੀ ਦਿੱਤਾ ਜਾ ਚੁੱਕਾ ਹੈ, ਪਰ ਸਰਕਾਰ ਨੇ ਹਾਲੇ ਤੱਕ ਅੱਖਾਂ ਕਿਉਂ ਬੰਦ ਕੀਤੀਆਂ ਹੋਈਆਂ? ਕਿਉਂ ਲੋਕਾਂ ਦਾ ਜਿਹੜਾ ਹੈ ਕਿ ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਨਕਾਰਿਆ ਜਾ ਰਿਹਾ ਹੈ ਜਾਂ ਇਹ ਕਹਿ ਲਈਏ ਕਿ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਕਿਉਂਕਿ ਲੋਕਾਂ ਦਾ ਹੀ ਜਿਹੜਾ ਹੈ ਚੁਣਿਆ ਹੋਇਆ ਨੁਮਾਇੰਦਾ ਜਾਂ ਇੱਥੋਂ ਦਾ ਆਪਾਂ ਕਹਿ ਸਕਦੇ ਹਾਂ ਕਿ ਐਮਐਲਏ ਹੁੰਦਾ ਹੈ, ਮੰਤਰੀ ਹੁੰਦਾ ਹੈ, ਮੁੱਖ ਮੰਤਰੀ ਹੁੰਦਾ ਹੈ, ਉਹ ਲੋਕਾਂ ਦੇ ਚੁਣੇ ਹੋਏ ਹੁੰਦੇ ਨੇ। ਅਗਰ ਲੋਕ ਹੀ ਸੇਫ ਨਾ ਹੋਣਗੇ, ਸੁਰੱਖਿਅਤ ਨਾ ਹੋਣਗੇ ਆਪੋ ਆਪਣੇ ਘਰਾਂ ਦੇ ਵਿੱਚ, ਅਗਰ ਲੋਕਾਂ ਦੀ ਜਾਨ ਦੇ ਨਾਲ ਹੀ ਇੰਨਾ ਖਿਲਵਾੜ ਕੀਤਾ ਜਾਵੇਗਾ, ਤਾਂ ਕਿਸ ਤਰ੍ਹਾਂ ਦੇ ਨਾਲ ਸਾਡਾ ਜਿਹੜਾ ਦੇਸ਼ ਉਹ ਤਰੱਕੀ ਕਰੇਗਾ? ਫਿਲਹਾਲ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ, ਆਮ ਮਰਤਬਾ ਦੀ ਜ਼ਿੰਦਗੀ ਦੇ ਨਾਲ ਜਿਹੜੀਆਂ ਜੁੜੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਸੁਣਿਆ ਜ਼ਰੂਰ ਜਾਵੇ। ਫਿਲਹਾਲ ਜਿਹੜਾ ਸਿਹਤ ਸੰਬੰਧਿਤ ਵਿਭਾਗ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਜ਼ਰੂਰ ਜਿਹੜੀ ਡਾਕਟਰਾਂ ਦੀ ਕਮੀ ਨੂੰ ਉਹ ਪੂਰਾ ਕੀਤਾ ਜਾਵੇ ਔਰ ਸਰਕਾਰ ਨੂੰ ਖਾਸ ਤੌਰ ਤੇ ਇਹ ਅਸੀਂ ਅਪੀਲ ਕਰਦੇ ਹਾਂ ਕਿ ਜ਼ਰੂਰ ਖਾਨਾ ਪੂਰਤੀ ਨਾ ਕੀਤੀ ਜਾਵੇ। ਅਗਰ ਕਰਨਾ ਹੈ ਤਾਂ ਕਿਤੇ ਨਾ ਕਿਤੇ ਵਿਚਾਰ ਕੀਤਾ ਜਾਵੇ ਇਸ ਗੱਲ ਦੇ ਉੱਤੇ ਔਰ ਡਾਕਟਰਾਂ ਦੀ ਜਿਹੜੀ ਕਮੀ ਹੈ ਉਹ ਪੂਰਾ ਕੀਤਾ ਜਾਵੇ ਔਰ ਲੋਕਾਂ ਦੀਆਂ ਲੋੜਾਂ ਨੂੰ ਵੀ ਪੂਰਾ ਕੀਤਾ ਜਾਵੇ। ਕੈਮਰਾ ਪਰਸਨ ਅਮਰਜੀਤ ਸਿੰਘ ਦੇ ਨਾਲ ਚੰਦਰ ਮੜੀਆ, Police Darpan ਟੀਵੀ, ਕਪੂਰਥਲਾ।